ਸਭ ਕਰਮਕਾਂਡ ਛੱਡਤੇ। ਜਦ ਗੁਰਬਾਣੀ ਦਾ ਗਿਆਨ ਪ੍ਰਾਪਤ ਹੋ ਜਾਣਾ, ਜੋ ਗੁਰਦੁਆਰੇ 'ਚ ਹੋ ਰਿਹਾ ਸਭ ਝੂਠ ਲੱਗਣਾ, ਸਭ ਛੱਡਣਾ ਪੈਣਾ, ਤਿਆਗ ਹੋ ਗਿਆ। ਕਿਉਂਕਿ ਇਹਦੀ ਸੋਝੀ ਹੈ ਨਹੀਂ, ਇਸ ਕਰਕੇ ਹੋ ਰਿਹਾ ਸਾਰਾ ਕੁਝ। ਜਿਹਨੂੰ ਸੋਝੀ ਹੋ ਗਈ ਛੱਡ ਦਿੰਦਾ, ਕਿਉਂਕਿ ਮੰਦਰਾਂ ਦੀ ਰੀਸ ਹੈ ਉਹ ਜੋ ਹੋ ਰਿਹਾ, ਜੋ ਉੱਥੇ ਹੋ ਰਿਹਾ ਮੰਦਰਾਂ 'ਚ ਵੀ ਉਹੀ ਹੋ ਰਿਹਾ। ਗੁਰਬਾਣੀ ਦੀ ਸੋਝੀ ਵਾਸਤੇ ਜੇ ਕੁਝ ਕਰ ਰਿਹਾ ਹੈ ਵੀ ਮੈਨੂੰ ਸੋਝੀ ਆ ਜਾਵੇ, ਫਿਰ ਤਾਂ ਫੁੱਲ, ਫਿਰ ਤਾਂ ਸਾਰਥਕ ਹੈ। ਕਿਉਂਕਿ ਇਹੀ ਠੀਕ ਹੈ ਕਹਾਣੀ, ਕੁਝ ਵੀ ਬਦਲਣਾ ਨਹੀਂ, ਉੱਥੇ ਜਾ ਕੇ ਫਿਰ ਉਹ ਦੁਰਮਤ ਬਣ ਜੂਗੀ। ਸਭ ਕਰਮਕਾਂਡ ਛੱਡਤੇ। ਜਦ ਗੁਰਬਾਣੀ ਦਾ ਗਿਆਨ ਪ੍ਰਾਪਤ ਹੋ ਜਾਣਾ, ਜੋ ਗੁਰਦੁਆਰੇ 'ਚ ਹੋ ਰਿਹਾ ਸਭ ਝੂਠ ਲੱਗਣਾ, ਸਭ ਛੱਡਣਾ ਪੈਣਾ, ਤਿਆਗ ਹੋ ਗਿਆ। ਕਿਉਂਕਿ ਇਹਦੀ ਸੋਝੀ ਹੈ ਨਹੀਂ, ਇਸ ਕਰਕੇ ਹੋ ਰਿਹਾ ਸਾਰਾ ਕੁਝ। ਜਿਹਨੂੰ ਸੋਝੀ ਹੋ ਗਈ ਛੱਡ ਦਿੰਦਾ, ਕਿਉਂਕਿ ਮੰਦਰਾਂ ਦੀ ਰੀਸ ਹੈ ਉਹ ਜੋ ਹੋ ਰਿਹਾ, ਜੋ ਉੱਥੇ ਹੋ ਰਿਹਾ ਮੰਦਰਾਂ 'ਚ ਵੀ ਉਹੀ ਹੋ ਰਿਹਾ। ਗੁਰਬਾਣੀ ਦੀ ਸੋਝੀ ਵਾਸਤੇ ਜੇ ਕੁਝ ਕਰ ਰਿਹਾ ਹੈ ਵੀ ਮੈਨੂੰ ਸੋਝੀ ਆ ਜਾਵੇ, ਫਿਰ ਤਾਂ ਫੁੱਲ, ਫਿਰ ਤਾਂ ਸਾਰਥਕ ਹੈ। ਕਿਉਂਕਿ ਇਹੀ ਠੀਕ ਹੈ ਕਹਾਣੀ, ਕੁਝ ਵੀ ਬਦਲਣਾ ਨਹੀਂ, ਉੱਥੇ ਜਾ ਕੇ ਫਿਰ ਉਹ ਦੁਰਮਤ ਬਣ ਜੂਗੀ।
ਫੱਫਾ ਬਿਨ ਫੂਲੇ ਫਲ ਹੋਈ, ਤਾ ਫਲ ਫੰਕ ਲਖੈ ਜੋ ਕੋਈ। ਦੂਨ ਨ ਪਰਈ ਫੰਕ ਵਿਚਾਰੈ, ਤਾਂ ਫਲ ਫੰਕ ਸਭੈ ਤਨ ਫਾਰੈ।
ਕਿਸੇ ਵੀ ਬਿਰਛ ਨੂੰ ਜਦ ਫਲ ਲੱਗਦਾ ਹੈ ਤਾਂ ਫੁੱਲ ਪਹਿਲਾਂ ਹੁੰਦੇ ਨੇ। ਐਸਾ ਅਵਸਥਾ ਜਦ ਫਲ ਲੱਗਦਾ ਨਾ, ਫਿਰ ਫੁੱਲ ਨਹੀਂ ਹੁੰਦਾ, ਫੁੱਲ ਪਹਿਲਾਂ ਆ ਚੁੱਕੇ। ਫੁੱਲ ਕੀ ਹੁੰਦੇ? ਫੁੱਲ ਤਾਂ ਉਹ ਸੀਗੇ ਜਿਹੜੇ ਫੋਕਟ ਧਰਮ ਕਛੂ ਫਲ ਨਹੀਂ, ਜਿਹੜੇ ਫੋਕੇ ਧਰਮ ਪਹਿਲਾਂ ਕੀਤੇ ਨੇ ਨਾ ਗੁਰਬਾਣੀ ਤੋਂ ਪਹਿਲਾਂ ਪਹਿਲਾਂ, ਪੁੰਨ ਪਾਪ, ਪੁੰਨ ਪਾਪ ਹੈ ਫੁੱਲ ਤੇ,
ਪਹਿਲੇ ਪਹਿਲੇ ਫੁੱਲ
ਉਹੀ ਤੇ ਫੁੱਲ। ਜਦ ਗੁਰਮਤਿ ਨੂੰ ਮੰਨਣ ਲੱਗ ਗਿਆ, ਫੁੱਲ ਝੜਨਗੇ ਤਾਂ ਮਨ ਹੋਊਗੀ। ਫੁੱਲ ਜਿੰਨਾ ਚਿਰ ਹੈਗੇ ਨੇ ਮਨ ਨਹੀਂ ਹੁੰਦੀ।
ਅਗਿਆਨਤਾ ਤੋਂ ਬਾਅਦ ਮਨ।
ਜਿੰਨਾ ਚਿਰ ਮੈਂ ਕੁਝ ਕਰਦਾ ਮੰਨਦਾ, ਓਨਾ ਚਿਰ ਫੁੱਲੇ ਫੁੱਲ ਹੈ, ਫਲ ਨਹੀਂ। ਫਲ ਕੀ ਹੈ? ਮੈਨੂੰ ਉਹ ਸੋਝੀ ਮਿਲ ਜਵੇ, ਇਹ ਫਲ ਹੈ। ਸੋਝੀ ਤੋਂ ਪਹਿਲਾਂ ਪਹਿਲਾਂ ਫੁੱਲ ਹੈ। ਸੋਝੀ ਤੋਂ ਪਹਿਲਾਂ ਪਹਿਲਾਂ ਜੋ ਕਬੀਰ ਫਿਰ ਰਿਹਾ, ਜੋ ਕਰ ਰਿਹਾ, ਜੋ ਕਬੀਰ ਨੇ ਕੀਤਾ, ਫੁੱਲ ਹੈ। ਫੁੱਲ ਤੋਂ ਪ੍ਰਾਪਤੀ ਕੁਝ ਨਹੀਂ ਹੋਈ।
ਜਦ ਉਹਨੂੰ ਫਲ ਕੀ ਸੀ? ਫਲ ਸੀ ਗਿਆਨ। ਗਿਆਨ ਫਲ ਲੱਗ ਗਿਆ। ਜਦ ਫਲ ਲੱਗਿਆ ਗਿਆਨ ਦਾ ਫੁੱਲ ਝੜ ਗਿਆ। ਸਮਝਿਆ ਗੱਲ ਕੀ ਹੈ? ਇਹ ਪੜ੍ਹਾਈ 'ਚ ਫੁੱਲ ਦੀ ਲੋੜ ਨਹੀਂ, ਕਰਮ ਕਾਂਡ ਦੀ ਲੋੜ ਨਹੀਂ ਹੈ। ਗੁਰੂ ਘਰ ਨੂੰ ਕਰਮ ਕਾਂਡ ਦੀ ਕੋਈ ਲੋੜ ਨਹੀਂ ਗੁਰਮਤਿ ਨੂੰ। ਜੇ ਬਚਪਨ ਤੋਂ ਪੜ੍ਹਾਈਏ ਕਰਮ ਕਾਂਡ ਦਾ ਮਤਲਬ ਹੀ ਨਹੀਂ ਹੈ ਇਹਦੇ। ਗਿਆਨ ਗਿਆਨ ਪਿਆ ਤਾਂ ਕਰਮੇ ਨਾਸ, ਜਦ ਗਿਆਨ ਪਹਿਲਾਂ ਹੀ ਹੋ ਜਾਣਾ, ਕਰਮ ਦਾ ਨਾਸ ਪਹਿਲਾਂ ਹੀ ਹੋ ਜਾਣਾ। ਨਹੀਂ ਕਰਮ ਦਾ ਨਾਸ ਤੁਹਾਨੂੰ ਗਿਆਨ ਕਰਾ ਕੇ ਕਰਮ ਛਡਾਉਣਾ ਪੈਣਾ, ਗਿਆਨ ਕਰਾ ਕੇ ਕਰਮ ਛਡਾਉਣਾ ਪੈਣਾ, ਗਿਆਨ ਕਰਾ ਕੇ ਰਹਿਤ ਛਡਾਉਣੀ ਪੈਣੀ ਹੈ, ਨਾ ਮਰਿਆਦਾ ਛਡਾਉਣੀ ਪੈਣੀ ਹੈ, ਰਹਿਤ ਤਾਂ ਰੱਖਣੀ ਪੈਣੀ ਹੈ। ਰਹਿਤ ਕੀ ਹੁੰਦੀ ਹੈ? ਰਹਿਤ ਰਹਿਤ ਰਹਿ ਜਾਏ ਵਿਕਾਰ, ਵਿਕਾਰਾਂ ਤੋਂ ਦੂਰੀ ਬਣਾਉਣੀ ਉਹ ਰਹਿਤ ਹੈ, ਵਿਕਾਰ ਨਹੀਂ ਬਣਨ ਦੇਣੇ। ਸੰਤੋਖ ਦਾ ਸੂਤ ਜਾਂ ਖਿੱਚਦਾ ਲਕੀਰ ਹੀ ਰਹਿਤ ਹੈ, ਇਹਦਾ ਨਹੀਂ ਬਣ ਦੇਣਾ। ਅੱਡ ਰਹਿਣਾ ਵਿਕਾਰਾਂ ਤੋਂ, ਵੱਖਰਾ ਹੋ ਕੇ ਰਹਿਣਾ ਇਹਨਾਂ ਤੋਂ, ਕੁਸੰਗੀਆਂ ਤੋਂ ਵੱਖਰੇ ਹੋ ਕੇ ਰਹਿਣਾ। ਮਨਮੁਖਾਂ ਦੀ ਸੰਗਤ ਨਹੀਂ ਕਰਨੀ, ਸੰਗਤ ਦੀ ਸੰਗਤ ਨਹੀਂ ਕਰਨੀ, ਰਹਿਤ ਹੈ ਇਹ। ਪਰ ਇਹ ਤਾਂ ਕਹੀ ਨਹੀਂ ਸਾਡੇ। ਸੰਗਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ, ਰਹਿਤ ਹੈ। ਉਹਨਾਂ ਨੇ ਰਹਿਤ ਦੇ ਨਾਲ ਮਰਿਆਦਾ ਲਾ ਲਿਆ, ਉਹ ਫੁੱਲਾਂ ਵਾਲੀ ਬਣ ਗਈ, ਹੁਣ ਹਿੰਦੂ ਮਤ ਬਣ ਗਿਆ। ਜੇ ਰਹਿਤ ਨਾਲ ਮਰਿਆਦਾ ਲੱਗ ਗਈ, ਸੰਗਤ ਉਹਨਾਂ ਦੀ ਉਹ ਆ ਵੜਿਆ ਉਹਨਾਂ ਨਾਲ ਸਭ ਕੁਛ, ਉਹਨਾਂ ਨਾਲ ਆ ਵੜਿਆ, ਸੰਧਿਆ ਵੀ ਆ ਵੜੀ, ਪ੍ਰਭਾਤ ਉਹ ਵੀ ਆ ਵੜੀ, ਅੰਮ੍ਰਿਤ ਵੇਲਾ ਵੀ ਆ ਵੜਿਆ, ਸਭ ਕੁਝ ਆ ਵੜਿਆ, ਸਾਰਾ ਆਰਤੀ ਕਰਮਕਾਂਡ ਸਾਰਾ ਹੀ ਆ ਵੜਿਆ।
ਆਰਤੀ ਵੀ ਆ ਬੜੀ।
ਤੁਸੀਂ ਇਹ ਨਾ ਕਹੋ ਵੀ ਆਰਤੀ ਕਿਉਂ ਕਰਦੇ ਹੋ, ਕਰਨੀ ਨਹੀਂ ਚਾਹੀਦੀ। ਆਰਤੀ ਦੇ ਮਤਲਬ ਦੱਸੋ, ਆਰਤੀ ਕੀ ਹੁੰਦੀ ਹੈ? ਹਾਲ ਹੀ ਮਨਮਤ ਹੈ, ਜਿੱਥੇ ਤੱਕ ਮਨਮਤ ਹੈ ਉੱਥੇ ਫੁੱਲ ਹੁੰਦੇ ਨੇ। ਜਦ ਦੁਰਮਤ ਬਣ ਜਾਂਦੀ ਹੈ ਨਾ, ਫਿਰ ਪੇੜ ਸੁੱਕ ਜਾਂਦਾ, ਨਾ ਉਹਨੂੰ ਪੱਤਾ ਨਾ ਫੁੱਲ ਨਾ ਫਲ, ਕੁਝ ਵੀ ਨਹੀਂ ਰਹਿੰਦਾ। ਸੁੱਕੇ ਨੂੰ ਕੀ ਲੱਗਦਾ? ਕੁਝ ਵੀ ਨਹੀਂ। ਫਿਰ ਤਾਂ ਸੁੱਕੇ ਕਾਸ਼ਟ ਹਰਿਆ ਤਾਂ ਹੀ ਕਿਹਾ, ਹਰਾ ਉਹ ਵੀ ਹੋ ਜਾਂਦਾ ਜੇ ਮੰਨ ਲਵੇ। ਹੈਂ
ਛੱਡ ਕੇ ਇੱਧਰ ਆ ਜਾਵੇ, ਛੱਡ ਕੇ ਉਹ ਇੱਧਰ ਆ ਜਾਵੇ ਜਦੇ।
ਕੀ ਮੰਨ ਲਵੇ, ਫੁੱਲ ਵੀ ਨਹੀਂ ਉਹਨੂੰ ਲੱਗਦਾ, ਉਹਨੂੰ ਫੁੱਲ ਦੀ ਪ੍ਰਾਪਤੀ ਵੀ ਨਹੀਂ, ਕਿਉਂਕਿ ਫੁੱਲ ਵਾਸਤੇ ਨਹੀਂ ਕਰ ਰਿਹਾ, ਸੱਚ ਮੰਨ ਕੇ ਕਰ ਰਿਹਾ, ਸੱਚ ਮੰਨ ਕੇ ਕਰ ਰਿਹਾ। ਜੇ ਫੁੱਲ ਮੰਨ ਕੇ ਕਰ ਰਿਹਾ, ਜਿਹੜੇ ਫੁੱਲ ਮੰਨ ਕੇ ਕਰਦੇ ਸੀ ਉਹਨਾਂ ਨੂੰ ਫਲ ਲੱਗ ਗਿਆ, ਉਹਨਾਂ ਨੂੰ ਇਹ ਫਲ ਲੱਗਦਾ। ਗੁਰੂ ਅਮਰਦਾਸ ਫੁੱਲ ਮੰਨ ਕੇ ਕਰਦਾ ਸੀ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ ਕੁਝ। ਅਵਸਥਾ ਕਿੰਨੀ ਉੱਚੀ ਸੀ, ਜੋ ਅਸਲੀ ਚੀਜ਼ ਹੈ ਨਹੀਂ। ਛੁੱਟਣ ਕੀ ਵਿਧੀ ਦਾ ਨਹੀਂ ਸੀ ਪਤਾ, ਫਸਿਆ ਹੋਇਆ ਬਾਹਰ ਨਿਕਲ ਗਿਆ ਸੀ, ਮਾਇਆ ਤੋਂ ਬਾਹਰ ਨਿਕਲ ਗਿਆ ਸੀ, ਮਾਇਆ ਤੋਂ ਤਾਂ ਬਾਹਰ ਨਿਕਲ ਗਏ ਸੀ। ਮਾਇਆ 'ਚ ਫਸਣ ਵਾਲੀ ਤਾਂ ਗੱਲ ਜਿਹੜੀ ਸੀ ਸਮਝ ਲਈ ਸੀ, ਪਰ ਛੁੱਟਣ ਉਦੋਂ ਉੱਪਰ ਉੱਠਣ ਦੀ ਗੱਲ ਜਿਹੜੀ ਸੀ ਉਹ ਗੁਰਮਤਿ ਸੀ, ਉਹ ਉਹਨਾਂ 'ਚ ਹੈ ਨਹੀਂ ਸੀ, ਉਹਨਾਂ 'ਚ ਹੈ ਨਹੀਂ ਸੀ। ਇੱਥੇ ਤਾਂ ਲੋੜ ਹੀ ਨਹੀਂ।
ਬਿਲਕੁਲ
ਇੱਥੇ ਕੀ ਹੈ? ਇੱਥੇ ਬਿਨ ਫੂਲੇ ਫਲ ਹੋਈ। ਗੁਰੂ ਘਰ ਦੀ ਪੜ੍ਹਾਈ 'ਚ ਫੁੱਲ ਦੀ ਲੋੜ ਹੀ ਨਹੀਂ ਹੈ, ਕਰਮ ਕਾਂਡ ਦੀ ਲੋੜ ਹੀ ਨਹੀਂ ਹੈ। ਹੁਣ ਸਮਝ ਲੱਗੀ ਗੱਲ ਦੀ? ਦੂਈਆਂ ਮੱਤਾਂ ਜੋ ਕਿਤੇ ਕੀਤਾ ਉਹ ਫੁੱਲ ਤੱਕ ਪਹੁੰਚਾ ਰਹੀਆਂ ਨੇ। ਏਦਾਂ ਤਾਂ ਫੁੱਲ ਦੀ ਵੀ ਲੋੜ ਨਹੀਂ, ਮੁੱਢ ਤੋਂ ਵੀ ਫੁੱਲ ਵਾਲੇ ਰਾਹ ਪਾਏ ਹੀ ਨਹੀਂ।
ਉਹਨਾਂ ਦੀ
ਕਿਹਨੂੰ? ਦੋ ਗੁਰੂ ਅੰਗਦ ਔਰ ਅਮਰਦਾਸ ਦੋਨੋਂ ਉਪਦੇਸ਼ ਕੀਤਾ ਨਾ, ਦੋਵਾਂ ਦਾ ਫੁੱਲ ਝਾੜ ਕੇ ਫਲ ਬਣ ਗਿਆ ਨਾ। ਰਾਮਦਾਸ ਦਾ ਕਿਉਂ ਨਹੀਂ ਬਣਿਆ? ਗੁਰੂ ਘਰ ਚੋਂ ਸਿੱਧੀ ਡਾਇਰੈਕਟ ਪੜ੍ਹਾਈ ਹੋਈ ਹੈ। ਧੰਨ ਧੰਨ ਰਾਮਦਾਸ ਗੁਰ, ਜਿਹਨੂੰ ਸਰਿਆ ਤਿੰਨੇ ਸਵਾਰਿਆ। ਫੁੱਲ ਦੀ ਕੀ ਲੋੜ ਹੈ? ਫੁੱਲ ਦੀ ਕੀ ਲੋੜ ਹੈ? ਇੱਥੇ ਵਰਿਓ ਕਿਉਂ ਨਹੀਂ ਆਇਆ? ਵਰਿਓ ਉੱਥੇ ਹੈ ਜਿੱਥੇ ਪਹਿਲਾਂ ਮਨੌਤਾਂ ਹੋਰ ਨੇ, ਉਹ ਮਨੌਤਾਂ ਛੱਡਣੀਆਂ ਨੇ। ਪਹਿਲਾਂ ਭਾਂਡਾ ਜਿਹੜਾ ਉਹ ਪਲਟ ਕੇ ਤੂੰ ਧੋਣਾ, ਫਿਰ ਦੁੱਧ ਦੁਬਾਰਾ ਪਾਉਣਾ। ਉੱਥੇ ਤਾਂ ਪਹਿਲੇ ਦੁੱਧ ਪਿਆ ਸੀ, ਬਚਪਨ 'ਚ ਦੁੱਧ ਪਿਆ ਸੀ, ਬਚਪਨ 'ਚ ਗੁਰੂ ਘਰ 'ਚ ਸੀ। ਉਹਦੇ ਬਾਅਦ ਕਿਤੇ ਨੂੰ ਵਰਿਓ ਆਇਆ ਨਹੀਂ ਲਫ਼ਜ਼। ਅਮਰਦਾਸ ਦੇ ਬਾਅਦ ਨਾ ਰਾਮਦਾਸ ਦੇ ਬਾਅਦ ਵਰਿਓ ਲਫ਼ਜ਼ ਨਹੀਂ ਆਇਆ ਕਿਤੇ ਵੀ। ਉਪਦੇਸ਼ ਆਇਆ ਕਿ ਉਪਦੇਸ਼ ਤਾਂ ਹੋਇਆ ਹੋਇਆ, ਪਰ ਉਹ ਨਹੀਂ ਆਇਆ। ਕਿਉਂ ਨਹੀਂ ਆਇਆ? ਡਾਇਰੈਕਟ ਪੜ੍ਹਾਈ ਹੈ, ਫੁੱਲ ਵਾਲੀ ਪੜ੍ਹਾਈ ਨਹੀਂ ਹੈ। ਫੱਫਾ ਬਿਨ ਫੁੱਲ ਹੈ, ਭਾਵੇਂ ਕਬੀਰ ਨੂੰ ਫੁੱਲ ਤੋਂ ਫਲ ਮਿਲਿਆ, ਪਰ ਉਹ ਕਹਿੰਦੇ ਜੇ ਡਾਇਰੈਕਟ ਪੜ੍ਹਾਈ ਹੁੰਦੀ ਤਾਂ ਫੁੱਲ ਦੀ ਲੋੜ ਨਹੀਂ ਸੀ।
ਫਲ ਹੋਏਗਾ।
ਸਮਝਿਆ ਗੱਲ ਕੀ ਹੈ? ਇਹ ਪੜ੍ਹਾਈ 'ਚ ਫੁੱਲ ਦੀ ਲੋੜ ਨਹੀਂ, ਕਰਮ ਕਾਂਡ ਦੀ ਲੋੜ ਨਹੀਂ ਹੈ। ਗੁਰੂ ਘਰ ਨੂੰ ਕਰਮ ਕਾਂਡ ਦੀ ਕੋਈ ਲੋੜ ਨਹੀਂ ਗੁਰਮਤਿ ਨੂੰ। ਜੇ ਬਚਪਨ ਤੋਂ ਪੜ੍ਹਾਈਏ ਕਰਮ ਕਾਂਡ ਦਾ ਮਤਲਬ ਹੀ ਨਹੀਂ ਹੈ ਇਹਦੇ। ਗਿਆਨ ਗਿਆਨ ਪਿਆ ਤਾਂ ਕਰਮੇ ਨਾਸ, ਜਦ ਗਿਆਨ ਪਹਿਲਾਂ ਹੀ ਹੋ ਜਾਣਾ, ਕਰਮ ਦਾ ਨਾਸ ਪਹਿਲਾਂ ਹੀ ਹੋ ਜਾਣਾ। ਨਹੀਂ ਕਰਮ ਦਾ ਨਾਸ ਤੁਹਾਨੂੰ ਗਿਆਨ ਕਰਾ ਕੇ ਕਰਮ ਛਡਾਉਣਾ ਪੈਣਾ, ਗਿਆਨ ਕਰਾ ਕੇ ਕਰਮ ਛਡਾਉਣਾ ਪੈਣਾ, ਗਿਆਨ ਕਰਾ ਕੇ ਰਹਿਤ ਛਡਾਉਣੀ ਪੈਣੀ ਹੈ, ਨਾ ਮਰਿਆਦਾ ਛਡਾਉਣੀ ਪੈਣੀ ਹੈ, ਰਹਿਤ ਤਾਂ ਰੱਖਣੀ ਪੈਣੀ ਹੈ। ਰਹਿਤ ਕੀ ਹੁੰਦੀ ਹੈ? ਰਹਿਤ ਰਹਿਤ ਰਹਿ ਜਾਏ ਵਿਕਾਰ, ਵਿਕਾਰਾਂ ਤੋਂ ਦੂਰੀ ਬਣਾਉਣੀ ਉਹ ਰਹਿਤ ਹੈ, ਵਿਕਾਰ ਨਹੀਂ ਬਣਨ ਦੇਣੇ। ਸੰਤੋਖ ਦਾ ਸੂਤ ਜਾਂ ਖਿੱਚਦਾ ਲਕੀਰ ਹੀ ਰਹਿਤ ਹੈ, ਇਹਦਾ ਨਹੀਂ ਬਣ ਦੇਣਾ। ਅੱਡ ਰਹਿਣਾ ਵਿਕਾਰਾਂ ਤੋਂ, ਵੱਖਰਾ ਹੋ ਕੇ ਰਹਿਣਾ ਇਹਨਾਂ ਤੋਂ, ਕੁਸੰਗੀਆਂ ਤੋਂ ਵੱਖਰੇ ਹੋ ਕੇ ਰਹਿਣਾ। ਮਨਮੁਖਾਂ ਦੀ ਸੰਗਤ ਨਹੀਂ ਕਰਨੀ, ਸੰਗਤ ਦੀ ਸੰਗਤ ਨਹੀਂ ਕਰਨੀ, ਰਹਿਤ ਹੈ ਇਹ। ਪਰ ਇਹ ਤਾਂ ਕਹੀ ਨਹੀਂ ਸਾਡੇ, ਸੰਗਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ, ਰਹਿਤ ਹੈ। ਪਰ ਉਹਨਾਂ ਨੇ ਰਹਿਤ ਦੇ ਨਾਲ ਮਰਿਆਦਾ ਲਾ ਲਿਆ, ਉਹ ਫੁੱਲਾਂ ਵਾਲੀ ਬਣ ਗਈ, ਹੁਣ ਹਿੰਦੂ ਮਤ ਬਣ ਗਿਆ। ਜੇ ਰਹਿਤ ਨਾਲ ਮਰਿਆਦਾ ਲੱਗ ਗਈ, ਸੰਗਤ ਉਹਨਾਂ ਦੀ, ਉਹ ਆ ਵੜਿਆ ਉਹਨਾਂ ਨਾਲ ਸਭ ਕੁਛ, ਉਹਨਾਂ ਨਾਲ ਆ ਵੜਿਆ, ਸੰਧਿਆ ਵੀ ਆ ਵੜੀ, ਪ੍ਰਭਾਤ ਉਹ ਵੀ ਆ ਵੜੀ, ਅੰਮ੍ਰਿਤ ਵੇਲਾ ਵੀ ਆ ਵੜਿਆ, ਸਭ ਕੁਝ ਆ ਵੜਿਆ, ਸਾਰਾ ਆਰਤੀ ਕਰਮਕਾਂਡ ਸਾਰਾ ਹੀ ਆ ਵੜਿਆ।
ਆਰਤੀ ਵੀ ਆ ਬੜੀ।
ਤੁਸੀਂ ਇਹ ਨਾ ਕਹੋ ਵੀ ਆਰਤੀ ਕਿਉਂ ਕਰਦੇ ਹੋ, ਕਰਨੀ ਨਹੀਂ ਚਾਹੀਦੀ। ਆਰਤੀ ਦੇ ਮਤਲਬ ਦੱਸੋ, ਆਰਤੀ ਕੀ ਹੁੰਦੀ ਹੈ? ਆਰਤੀ ਦੇ ਤੋਂ ਆਰਤਾ ਵੀ ਕਿਹਾ ਹੋਇਆ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ, ਇਹ ਗੋਪਾਲ ਮੈਂ ਤੇਰਾ, ਮੈਂ ਆ ਗਿਆ ਤੇਰੇ ਕੋਲ ਔਰ ਤੇਰਾ ਰੰਗ ਚਾੜ ਕੇ ਆ ਰਤਾ, ਜੋ ਰਤੇ ਰੰਗ ਇੱਕ ਨਾਨਕ ਗੂੜਾ ਰੰਗ।
ਹਾਂ ਰੱਤਾ।
ਜਦੋਂ ਉਹਦੇ ਅਰਥ ਸਮਝਾਓਗੇ ਆਪੇ ਛੁੱਟ ਜੂਗਾ ਦੀਵਾ ਦੂਗਾ, ਆਪੇ ਛੁੱਟ ਜੂ ਦੀਵਾ। ਦੀਵਾ ਤਾਂ ਨਾਮ ਦਾ ਅੰਦਰ ਜਾਲਣਾ, ਬਾਹਰ ਕਾਸ ਨੂੰ ਜਾਲਿਆ। ਪਰ ਜਿਹੜੇ ਵਿਰੋਧ ਕਰਦੇ ਨੇ ਦੀਵਾ, ਉਹਨਾਂ ਨੇ ਕਿਹੜਾ ਜਾਲਿਆ? ਉਹਨਾਂ ਕੋਲ ਦੀਵਾ ਹੈ ਹੀ ਨਹੀਂ, ਉਹਨਾਂ ਦਾ ਦੀਵਾ ਹੀ ਕੋਲ ਹੈ,
ਪਤਾ ਹੀ।
ਨਾ ਦੀਵਾ ਨਾ ਤੇਲ ਨਾ ਬੱਤੀ, ਕੁਛ ਵੀ ਨਹੀਂ। ਰੌਲਾ ਪਾਉਂਦੇ ਨੇ, ਰੌਲਾ ਐਵੇਂ, ਕੁਛ ਨਹੀਂ ਪੱਲੇ, ਕੁਛ ਨਹੀਂ ਹੈ। ਰੌਲੇ ਨਾਲ ਨਹੀਂ ਕਿਸੇ ਨੇ ਮੰਨਣਾ, ਮੰਨਣਾ ਗਿਆਨ ਨਾਲ ਹੈ, ਮੰਨਣਾ ਸੋਝੀ ਨਾਲ ਹੈ, ਗੁਰਬਾਣੀ ਦੀ ਸੋਝੀ ਨਾਲ ਹੀ ਮੰਨਣਾ ਹੈ। ਗੁਰਬਾਣੀ ਕੀ ਕਹਿੰਦੀ ਹੈ, ਕੀ ਸਾਨੂੰ ਕਰਨਾ ਚਾਹੀਦਾ ਨਹੀਂ ਚਾਹੀਦਾ। ਇਹ ਨਹੀਂ ਕਿਸੇ ਦੀ ਹਿੰਮਤ ਹੈ ਵੀ ਕਹਿ ਦੇਵੇ ਗੁਰਬਾਣੀ ਇਹ ਕਹਿੰਦੀ ਹੈ ਮੈਂ ਨਹੀਂ ਮੰਨਦਾ, ਇਹ ਨਹੀਂ ਕਹਿ ਸਕਦਾ ਕੋਈ। ਇਹ ਗਿਆ ਤਾਂ ਫਿਰ ਗਿਆ, ਫਿਰ ਉਹ ਨਿਕਲ ਗਿਆ ਗੇਮ ਚੋਂ, ਇਹ ਤਾਂ ਸਿੱਖੀ ਤੋਂ ਖਾਰਜ ਹੋ ਗਿਆ।
ਫਿਰ ਸਿੱਖੀ ਸਿੱਖੀ ਤੋਂ।
ਅਸੀਂ ਆਪਣੀ ਮਰਜ਼ੀ ਬਣਾਉਂਦੇ ਆ, ਗੁਰੂ ਦੀ ਮਰਜ਼ੀ ਨਹੀਂ ਬਣਾਉਂਦੇ। ਆਪਣੀ ਮਰਜ਼ੀ ਬਣਾਉਂਦੇ ਆ, ਜਿਵੇਂ ਮੈਂ ਸਮਝੀ ਉਵੇਂ ਠੀਕ ਹੈ।
ਮੈਂ ਸਮਝੀ ਆ ਜਿਵੇਂ ਹੋ ਸਕਦਾ ਗਲਤ ਹੋਵੇ, ਤੂੰ ਸਮਝਾ ਦੇ। ਸਕਦਾ ਗਲਤ ਹੋਵੇ, ਕੋਈ ਜ਼ਰੂਰੀ ਥੋੜੀ ਹੈ ਠੀਕ ਹੈ ਹੋਵੇ। ਆਪਾਂ ਬੈਠ ਕੇ ਡਿਸਕਸ ਕਰ ਲੈਂਦੇ ਹਾਂ, ਵਿਚਾਰ ਕਰ ਲੈਂਦੇ ਹਾਂ, ਪਰ ਵਿਚਾਰ ਤਾਂ ਅਸੀਂ ਕਰਨੀ ਨਹੀਂ। ਜੇ ਵਿਚਾਰ ਕਰਨੀ ਨਹੀਂ ਫਿਰ ਅਸੀਂ ਆਪਸ ਵਿੱਚ ਦੁਸ਼ਮਣ ਹਾਂ, ਵਿਰੋਧੀ ਮਤ ਦੇ ਇੱਕ ਦੂਜੇ ਨਾਲ। ਇੱਕ ਮਤ ਵਾਲੇ ਨਹੀਂ ਹੈ, ਇੱਕ ਮਤ ਵਾਲੇ ਵਿਚਾਰ ਕਰਦੇ ਹੁੰਦੇ ਨੇ, ਵਿਰੋਧੀ ਮਤ ਵਾਲਾ ਵਿਚਾਰ ਨਹੀਂ ਕਰਦਾ। ਵਿਦਵਾਨ ਵਿਰੋਧੀ ਮਤ ਵਾਲੇ ਨੇ, ਸਿੱਖ ਕੋਈ ਵੀ ਨਹੀਂ ਇਹਨਾਂ ਚਾਹੇ। ਸਿੱਖ ਹੋਊਗਾ ਜਿੱਥੋਂ ਵੀ ਸਿੱਖੀ ਦੀ ਗੱਲ ਮਿਲ ਗਈ ਅਡਾਪਟ ਕਰੂਗਾ, ਜਿੱਥੋਂ ਵੀ ਗੱਲ ਮਿਲ ਗਈ ਅਡਾਪਟ ਕਰੂਗਾ। ਜਿਹੜਾ ਆਪਣੇ ਉਸੇ ਤੇ ਅੜਿਆ ਹੋਇਆ, ਜਾਣਦਾ ਹੋਇਆ ਵੀ ਦਲੀਲਾਂ ਉਲਟ ਦੇਈ ਜਾਂਦਾ, ਉਹ ਸਿੱਖ ਨਹੀਂ ਹੈ। ਉਹ ਸਿੱਖ ਹੁਣ ਕਹਿੰਦਾ ਵੀ ਸਿੱਖ ਹੈ। ਅਜੋ ਰਾਧਾ ਸੁਆਮੀ ਬਦਲੀ ਜਾਂਦੇ ਨੇ ਆਪਣੇ ਆਪ ਨੂੰ ਸਿੱਖੀ ਦੀ ਗੱਲ ਸੁਣ ਕੇ। ਨਾਮ ਉਹਨਾਂ ਨੇ ਬਦਲ ਲਿਆ, ਨਾਮ ਦਿੱਤਾ ਨਹੀਂ ਜਾ ਸਕਦਾ। ਪੁੰਨ ਪਾਪ ਉਹਨਾਂ ਨੇ ਬਦਲ ਲਿਆ, ਮਾਸ ਦਾ ਉਹਨਾਂ ਨੇ ਬਦਲ ਲਿਆ ਨਵੀਆਂ ਕਿਤਾਬਾਂ 'ਚ।
ਦਸਮ
ਪਹਿਲਾਂ ਕਹਿੰਦੇ ਦੋ ਤੱਤ ਹੁੰਦੇ ਨੇ, ਫਲਾਨੀ ਚੀਜ਼ 'ਚ ਇੱਕ ਤੱਤ ਹੁੰਦਾ, ਪੰਜ ਤੱਤ ਨਹੀਂ ਹੁੰਦੇ, ਉਹ ਬਦਲ ਲਿਆ ਉਹਨਾਂ ਨੇ।
ਦੇਹ ਦੇ ਦਰਸ਼ਨ ਬੰਦ ਕਰਤੇ।
ਹੈਂ, ਦੇਹ ਦੇ ਦਰਸ਼ਨ ਬੰਦ ਕਰਤੇ, ਉਹ ਬਦਲੀ ਜਾਂਦੇ ਨੇ ਸੁਣ ਕੇ।
ਦੇਹ ਦੇ ਦਰਸ਼ਨ ਬੰਦ
ਇਹ ਉੱਥੇ ਖੜੇ ਨੇ। ਜਿਹਦੇ ਵਿੱਚ ਚੇਂਜ ਨਹੀਂ ਆਉਂਦੀ ਉਹਦੇ ਡਿਵੈਲਪਮੈਂਟ ਕਿਵੇਂ ਹੋ ਜੂ? ਡਿਵੈਲਪਮੈਂਟ ਚੇਂਜ ਨਾਲ ਹੈ। ਮਨ ਪ੍ਰਬੋਧੋ ਹਰ ਕੇ ਨਾ
ਹਕਨ
ਦੈ ਧਾਵ ਧਾਵ ਠਾਏ, ਮਨ ਟਿਕੂ ਕਿਵੇਂ? ਪ੍ਰਬੋਧ ਤੇ ਟਿਕੂ। ਜਿਉਂ ਜਿਉਂ ਤੇ ਚਿੱਟਾ ਰੰਗ ਜਾਊਗਾ, ਜਿਹੜੀ ਕਾਲਖ ਆਪੇ ਥੱਲੇ ਰਹਿ ਜੂਗੀ। ਕੋਟ ਦੇਈ ਜਾਓ ਚਿੱਟੇ ਚਿੱਟੇ ਕੋਟ ਕਰੀ ਜਾਓ ਤੇ ਚਾੜੀ ਜਾਓ ਰੰਗ ਤੇ ਰੰਗ, ਚਿੱਟਾ ਰੋਜ਼ ਆਪੇ ਥੱਲੇ ਦਿਖਣਾ ਹੀ ਨਹੀਂ ਉਹ। ਤੈ ਧਾਵ ਧਾਵ ਠਾਏ, ਜਦ ਤੱਕ ਤੈ ਤੋਂ ਧਾਉਂਦਾ ਟਿਕਾਣੇ ਨਹੀਂ ਆਉਂਦਾ, ਜਦ ਤੱਕ ਪ੍ਰਬੋਧੀ ਜਾਓ ਇਹਨੂੰ। ਨਵੇਂ ਤੋਂ ਨਵਾਂ ਉੱਚੇ ਤੋਂ ਉੱਚਾ ਗਿਆਨ ਦੇਈ ਜਾਓ ਇਹਨੂੰ। ਜਿੰਨਾ ਚਿਰ ਗੋਤਾ ਜ਼ਿਆਦਾ ਪੈਂਦਾ ਉੱਤੇ ਬੋਝ ਲੱਦੀ ਜਾਓ ਇਹਦੇ। ਖਰਕਾ ਪੈਕੜ ਤਾਂ ਛੁੱਟੇ
ਜੋ ਉੱਪਰ ਲਾਦਾ
ਜੋ ਉੱਪਰ ਲਾਤਾ।
ਜਾਂ ਉੱਪਰ ਲਾਦਾ, ਓਨਾ ਚਿਰ ਇਹਨੂੰ ਬੰਨ ਕੇ ਨਾ ਇਹ ਤੇ ਲੱਦੀ ਜਾਓ ਬੋਝ, ਗਿਆਨ ਦਾ ਬੋਝ ਲੱਦੀ ਜਾਓ। ਗਿਆਨ ਗੁਣ ਭਰ, ਹਾਂ ਇਹਦੇ ਤੇ ਗੁਣ ਪਾ ਕੇ ਗਿਆਨ ਨਾ ਭਰੋ ਇਹਨੂੰ।
ਦਾਰੀ।
ਅਸੀਂ ਕਰਮ ਕਾਂਡ ਨਾ ਭਰਨ ਲੱਗੇ।
ਤਾ ਫਲ ਫੰਕ ਲਖੈ ਜੋ ਕੋਈ,
ਤਾਂ ਫਲ ਫੰਕ
ਲਖੈ ਜੋ ਕੋਈ।
ਫਲ ਲੱਗੂਗਾ ਬਿਨਾਂ ਫੁੱਲ ਤੇ, ਫੁੱਲ ਨਹੀਂ ਆਉਣਾ, ਸਿੱਧਾ ਫਲ ਆਊਗਾ।
ਕੀ ਹੁੰਦਾ? ਫਲ ਕੀ ਹੁੰਦਾ? ਫੁੱਲ ਕੀ ਹੁੰਦਾ? ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ। ਫੁੱਲ ਤਾਂ ਜਦ ਸੀ, ਜਿਹੜਾ ਫੁੱਲ ਸੀ ਉਹਦੇ ਨਾਲ ਤਾਂ ਸਾਨੂੰ ਗੁਰਮਤਿ ਗੁਰੂ ਸਿੱਖਾਂ ਦੇ ਘਰ ਜਨਮ ਮਿਲਿਆ। ਉਹ ਸਿੱਖਾਂ ਦੇ ਘਰ ਜਿਹੜਾ ਜਨਮ ਮਿਲਿਆ, ਉਹ ਫੁੱਲ ਪਹਿਲਾਂ ਹੀ ਝੜ ਗਿਆ। ਉਹ ਫੁੱਲ ਕਰਕੇ ਹੀ ਮਿਲਿਆ ਜਨਮ। ਹੁਣ ਤਾਂ ਸਾਡਾ ਫਲ ਦਾ ਹੀ ਨੰਬਰ ਹੈ, ਸਾਡਾ ਨਹੀਂ ਫੁੱਲ ਦਾ ਨੰਬਰ। ਫੁੱਲ ਦਾ ਨੰਬਰ ਉਹ ਜਿਹੜੇ ਹੋਰ ਘਰ 'ਚ ਜੰਮੇ ਹੋਏ ਨੇ। ਜਿਹਦਾ ਡਾਇਰੈਕਟ ਸਿੱਖਾਂ ਦੇ ਘਰ ਜਨਮ ਹੋਇਆ ਹੈ, ਗੁਰੂ ਰਾਮਦਾਸ ਦਾ ਜਨਮ ਸਿੱਖਾਂ ਦੇ ਘਰ ਹੋਇਆ ਡਾਇਰੈਕਟ, ਤਾਂ ਨਹੀਂ ਫੁੱਲ ਲੱਗਿਆ। ਫਿਰ ਆ ਗਈ ਉੱਥੇ ਗੱਲ, ਜਿਨ੍ਹਾਂ ਦਾ ਸਿੱਧਾ ਘਰ ਗੁਰੂ ਘਰ ਜਨਮ ਹੋਇਆ ਉਹਨਾਂ ਨੂੰ ਫੁੱਲ ਦੀ ਲੋੜ ਕੀ ਪਈ ਹੈ? ਉਹ ਦੂਏ ਘਰ ਜਨਮੇ ਸੀ ਹਿੰਦੂ ਘਰ, ਉਹਨਾਂ ਨੂੰ ਫੁੱਲ ਸੀ, ਉਹ ਝਾੜੇ ਫਿਰ ਤਾਂ ਦੂਆ
ਮਨੌਤਾਂ ਜਿਹੜੀਆਂ ਦੇਵੀ ਵਾਲੀ ਮਨੌਤ ਜੀ।
ਮਨੌਤਾਂ ਸੀ ਉਹ ਖਤਮ ਕੀਤੀਆਂ, ਦੇਵੀ ਵਾਲੀ ਮਨੌਤ ਜੋ ਵੀ ਕੁਛ ਸੀ ਉਹ ਸਾਰਾ ਉਹਨਾਂ ਦਾ ਲਾਹ ਕੇ ਨਾ ਪਹਿਲਾ ਰੰਗ ਉਹ ਦੂਆ ਚਾੜਿਆ ਉਹਨਾਂ ਨੂੰ। ਉਹਨੂੰ ਟਾਈਮ ਵੀ ਲੱਗਦਾ। ਜਿਨ੍ਹਾਂ ਦਾ ਸਿੱਧਾ ਸਿੱਖਾਂ ਦੇ ਘਰ ਜਨਮ ਹੋਇਆ, ਫੁੱਲ ਤਾਂ ਇਹਨਾਂ ਦੇ ਪਹਿਲਾਂ ਹੋ ਚੁੱਕਿਆ, ਉਹ ਪ੍ਰੋਸੀਜਰ ਇਹਨਾਂ ਦਾ ਬੀਤ ਚੁੱਕਿਆ। ਜੇ ਅਸੀਂ ਇੱਥੇ ਆ ਕੇ ਫਿਰ ਅਡਾਪਟ ਕਰ ਲਿਆ, ਸਾਡੀ ਬਦਕਿਸਮਤੀ ਹੈ। ਕਿਉਂਕਿ ਬਾਅਦ ਦੇ ਵਿੱਚ ਕੀ ਹੋਇਆ, ਬਾਅਦ ਦੇ ਵਿੱਚ ਘੁਸਪੈਠ ਕਰਕੇ ਹਿੰਦੂ ਮਤ ਸਾਡੇ 'ਚ, ਉਹ ਜਿਹੜੇ ਘੁਸਪੈਠ ਕਰਕੇ ਸਨਾਤਨੀ ਸਿੱਖ ਜਿਹੜੇ ਵਾਹਿਗੁਰੂ ਵਾਹਿਗੁਰੂ ਵਾਲੇ ਨੇ ਯਾਰ ਹੋਰ ਨੇ ਸੰਤ ਨੇ, ਇਹ ਉਹਨਾਂ ਨੇ ਬੇੜਾ ਗਰਕ ਕੀਤਾ। ਜਿਹੜੇ ਫਲ ਵਾਲੇ ਤੇ ਸਿੱਧੇ ਉਹ ਹਾਸ਼ੀਏ ਤੇ ਬੈਠੇ ਨੇ, ਉਹਨਾਂ ਦੀ ਅਸੀਂ ਮੰਨਦੇ ਨਹੀਂ, ਉਹਨਾਂ ਦੀ ਕੋਈ ਵੀ ਨਹੀਂ ਮੰਨਦਾ ਹੁੰਦਾ। ਪਹਿਲਾਂ ਕਿਹੜਾ ਨਾਨਕ ਦੀ ਮੰਨਦੇ ਸੀ, ਇਹ ਉਹਨਾਂ ਦੀ ਮੰਨਣ ਨਹੀਂ ਦਿੰਦੇ, ਉਹਨਾਂ ਨੂੰ ਕਮਲੇ ਸਮਝਦੇ ਨੇ। ਕਹਿੰਦੇ ਹੁੰਦੇ ਨੇ ਕਮਲੇ ਭਗਤਾਂ ਨੂੰ, ਜੇ ਕਮਲਾ ਨਹੀਂ ਭਗਤ ਕਾਹਦਾ, ਜੇ ਕਮਲਾ ਨਹੀਂ ਤਾਂ ਭਗਤ ਕਾਹਦਾ। ਰਾਮ ਕੀ ਉਹ ਬੌਰਾ ਕਹਿ ਰਿਹਾ ਕਬੀਰ ਵੀ, ਰਾਮ ਨੇ ਬੌਰਾ ਕੀਤਾ, ਪਰ ਫਿਰ ਇਹ ਵੀ ਕਹਿ ਰਿਹਾ ਸੋ ਬੌਰਾ ਜੋ ਆਪ ਨਾ ਪਛਾਣੇ। ਅਸਲ ਬੌਰਾ ਉਹ ਹੈ, ਐਕਚੁਅਲੀ ਬੌਰਾ ਤਾਂ ਉਹੀ ਹੈ ਜਿਹਨੇ ਆਪਣਾ ਆਪ ਨਹੀਂ ਪਛਾਣਿਆ, ਜਿਹੜਾ ਆਤਮ ਗਿਆਨੀ ਨਹੀਂ, ਜਿਹਨੇ ਆਤਮ ਨਹੀਂ ਖੋਜਿਆ।
ਤਾ ਫਲ ਫੰਕ ਲਖੈ ਜੋ ਕੋਈ,
ਤਾਂ ਫਲ ਫੰਕ ਲਖੈ ਜੋ ਕੋਈ, ਉਸ ਫਲ ਦੀ।